ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਧੰਨ ਧੰਨ ਗੁਰਦੇਵ ਜਿਸ ਸੰਗ ਹਰਿ ਜਪੇ, ਗੁਰ ਕਿਰਪਾਲ ਜਪੈ ਤਾਂ ਅਵਗੁਣ ਸਭ ਛਪੇ। ਐਸੇ ਕਰਨ ਕਾਰਨ ਭਗਤ ਵਛਲ ਪਤਿਤ ਪਾਵਨ ਗੁਰਦੇਵ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ 'ਚ ਜੁੜ ਬੈਠੇ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ 'ਚ ਹਾਜ਼ਰੀਆਂ ਭਰ ਰਹੀ ਗੁਰੂ ਕੀ ਸਾਜੀ ਔਰ ਨਿਵਾਜੀ ਹੋਈ ਗੁਰੂ ਸਵਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਕਿ ਅੰਮ੍ਰਿਤ ਵੇਲੇ ਤੋਂ ਗੁਰੂ ਚਰਨਾਂ 'ਚ ਨਤਮਸਤਕ ਹੋ ਕੇ ਸਤਿਗੁਰਾਂ ਦੀ ਅੰਮ੍ਰਿਤਮਈ ਧੁਰ ਕੀ ਬਾਣੀ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਬਦ ਕੀਰਤਨ ਰਾਗੀ ਸਿੰਘਾਂ ਦੀ ਰਸਨਾ ਤੋਂ ਬਹੁਤ ਹੀ ਅਦਬ ਸਤਿਕਾਰ ਸ਼ਰਧਾ ਔਰ ਭਾਵਨਾ ਦੇ ਸਹਿਤ ਆਪ ਜੀ ਨੇ ਸਰਵਣ ਕੀਤੇ ਹਨ। ਸਭ ਸੈ ਊਪਰ ਗੁਰ ਸ਼ਬਦ ਵਿਚਾਰ, ਗੁਰਬਾਣੀ ਦੀ, ਗੁਰ ਸ਼ਬਦ ਦੀ, ਬ੍ਰਹਮ ਦੀ ਵਿਚਾਰ ਦੁਨੀਆ ਦੀਆਂ ਜਿੰਨੀਆਂ ਵਿਚਾਰਾਂ ਹਨ ਸਭ ਤੋਂ ਸ੍ਰੇਸ਼ਟ ਤੇ ਸਰਵੋਤਮ ਹੈ। ਦੁਨੀਆ ਦੀਆਂ ਜਿੰਨੀਆਂ ਵਿਚਾਰਾਂ ਹਨ ਉਹ ਵਿਚਾਰਾਂ ਫੋਕੀਆਂ ਹਨ। ਗੁਰਬਾਣੀ ਦੀ, ਗੁਰ ਸ਼ਬਦ ਦੀ ਵਿਚਾਰ ਸੱਚ ਹੈ। ਤੋ ਪੁਰਾਤਨ ਸਮੇਂ ਤੋਂ ਹੀ ਗੁਰੂ ਘਰ ਦੀ ਇਹ ਮਰਜ਼ਾਦਾ ਹੈ ਕਿ ਅੰਮ੍ਰਿਤ ਵੇਲੇ ਗੁਰਬਾਣੀ ਦੇ ਕੀਰਤਨ ਤੋਂ ਉਪਰੰਤ ਗੁਰਬਾਣੀ ਦੀ, ਗੁਰ ਸ਼ਬਦ ਦੀ ਵਿਚਾਰ ਕੀਤੀ ਸੁਣੀ ਜਾਂਦੀ ਹੈ। ਅੱਜ ਦਾ ਪਾਵਨ ਹੁਕਮਨਾਮਾ ਸਤਿਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਕੁਝ ਸਮੇਂ ਲਈ ਮਨ ਔਰ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਆਪਣੇ ਹਿਰਦਿਆਂ 'ਚ ਧਾਰੀਏ। ਗੁਰੂ ਚਰਨਾਂ 'ਚ ਆਪਣੀਆਂ ਹਾਜ਼ਰੀਆਂ ਲਵਾਉਂਦਿਆਂ ਰਸਨਾ ਪਵਿੱਤਰ ਕਰਦੇ ਹੋਏ ਆਖੋ ਜੀ ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਅਉਖੀ ਘੜੀ ਨਾ ਦੇਖਣ ਦੇਈ ਅਪਨਾ ਬਿਰਦ ਸਮਾਲੇ।
ਰਾਗ ਧਨਾਸਰੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਸ਼ਬਦ ਉਚਾਰਦੇ ਹਨ। ਅਉਖੀ ਘੜੀ ਨਾ ਦੇਖਣ ਦੇਈ। ਹੇ ਵਾਹਿਗੁਰੂ ਜੀ, ਤੁਸੀਂ ਆਪਣੇ ਪਿਆਰਿਆਂ ਨੂੰ, ਆਪਣੇ ਸੇਵਕਾਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦੇ।
ਔਖੀ ਘੜੀ ਦਾ ਮਤਲਬ ਉਹ ਘੜੀ ਜਿਹਦੇ ਵਿੱਚ ਮਨੁੱਖੀ ਮਨ ਵਿੱਚ, ਮਨੁੱਖੀ ਸੁਰਤ ਵਿੱਚ ਔਖਿਆਈ ਪ੍ਰਤੀਤ ਹੋਵੇ, ਉਹ ਔਖੀ ਘੜੀ ਹੈ। ਔਖੀ ਘੜੀ ਦਾ ਕੋਈ ਵੀ ਸਰੂਪ ਹੋ ਸਕਦਾ ਹੈ। ਕੋਈ ਤਨ ਕਰਕੇ ਰੋਗੀ ਹਾਂ, ਮਨ ਕਰਕੇ ਰੋਗੀ ਹਾਂ, ਇਹ ਵੀ ਔਖੀਆਂ ਘੜੀਆਂ ਹੀ ਦੱਸੀਆਂ ਜਾਂਦੀਆਂ, ਪਰ ਇਹ ਕਰਮਾਂ ਦਾ ਭੋਗ ਹੈ। ਔਖੀ ਘੜੀ ਗੁਰਸਿੱਖ ਵਾਸਤੇ ਸਭ ਤੋਂ ਜ਼ਿਆਦਾ ਭਿਆਨਕ ਜਿਹੜੀ ਔਖੀ ਘੜੀ ਹੈ ਉਹ ਇਹ ਹੈ ਕਿ ਜਦੋਂ ਆਪਣੇ ਮਾਲਕ ਦੇ ਚਰਨਾਂ ਤੋਂ ਵਿਛੜਿਆ ਹੋਵੇ। ਜਦੋਂ ਆਪਣੇ ਮਾਲਕ ਦੇ ਚਰਨਾਂ ਤੋਂ ਵਿਛੜਿਆ ਹੋਵੇ, ਉਹ ਘੜੀ ਗੁਰੂ ਕੇ ਸਿੱਖ ਵਾਸਤੇ ਬਹੁਤ ਜ਼ਿਆਦਾ ਔਖੀ ਤੇ ਕਠਿਨਦਾਈ।
ਵਾਹਿਗੁਰੂ
ਧੰਨ ਗੁਰੂ ਅਰਜਨ ਦੇਵ ਸਾਹਿਬ ਦੇ ਬਚਨ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ।
ਵਾਹਿਗੁਰੂ। ਪ੍ਰਿਆ ਤੁਧ ਭਗਵੰਤਾ
ਮਹਾਰਾਜ ਜੀ ਇੱਕ ਘੜੀ ਨਹੀਂ ਸੀ ਮਿਲਦੇ ਤੇ ਇੱਕ ਘੜੀ ਨਾ ਮਿਲੀਏ ਤੇ ਇਦਾਂ ਜਾਪਦਾ ਵੀ ਜਿਵੇਂ ਕਲਯੁਗ ਹੀ ਵਰਤ ਗਿਆ। ਅਕਸਰ ਇਹ ਬੋਲਾ ਗੁਰਮੁਖਾਂ ਦੀ ਜ਼ੁਬਾਨ ਤੇ ਹੁੰਦਾ ਹੈ, ਜਦੋਂ ਬਾਣੀ ਪੜ੍ਹਦਿਆਂ ਕਿਤੇ ਸੱਜੇ ਖੱਬੇ ਧਿਆਨ ਚਲਾ ਜਾਏ ਤੇ ਕਹਿੰਦੇ ਕਲਯੁਗ ਵਰਤ ਗਿਆ ਸੀ, ਮਹਾਰਾਜ ਨੇ ਕਿਰਪਾ ਕੀਤੀ। ਇੱਕਦਮ ਅਸ਼ਾਂਤੀ ਜੀ ਹੋ ਜੇ, ਸ਼ਾਂਤੀ ਦੇ ਵਿੱਚ ਕਹਿੰਦੇ ਕਲਯੁਗ ਵਰਤ ਗਿਆ। ਤੋ ਉਹ ਕਲਯੁਗ ਦੀ ਘੜੀ ਹੈ, ਉਹ ਔਖੀ ਘੜੀ। ਤੋ ਗੁਰਸਿੱਖ ਵਾਸਤੇ ਔਖੀ ਘੜੀ ਹੈ ਪਰਮੇਸ਼ਰ ਦਾ ਵਿਛੋੜਾ, ਆਪਣੇ ਗੁਰੂ ਦਾ ਵਿਛੋੜਾ। ਇਹ ਘੜੀ ਗੁਰਸਿੱਖ ਬਰਦਾਸ਼ਤ ਨਹੀਂ ਕਰ ਸਕਦਾ। ਪਰਮੇਸ਼ਰ ਆਪਣਾ ਬਿਰਦ ਸੰਭਾਲਦਾ, ਅਕਾਲ ਪੁਰਖ ਦਾ ਬਿਰਦ ਕੀ ਹੈ? ਜਿਹੜਾ ਉਹਦੀ ਸ਼ਰਨ ਚ ਆਉਂਦਾ ਉਹਨੂੰ ਪਾਲਣਾ, ਇਹ ਪਰਮੇਸ਼ਰ ਦਾ ਬਿਰਦ ਹੈ, ਅਕਾਲ ਪੁਰਖ ਦਾ ਬਿਰਦ। ਦਾ ਮਤਲਬ ਹੁੰਦਾ ਕਸਮ, ਪ੍ਰਣ। ਪਰਮੇਸ਼ਰ ਨੇ, ਅਕਾਲ ਪੁਰਖ ਨੇ ਕਸਮ ਖਾਧੀ ਹੋਈ ਆ, ਉਹਨੇ ਪ੍ਰਣ ਕੀਤਾ ਹੋਇਆ ਕਿ ਜਿਹੜਾ ਉਹਦੀ ਸ਼ਰਨ ਚ ਆਉਂਦਾ ਹੈ ਉਹਦੀ ਉਹ ਪਾਲਣਾ ਕਰਦਾ, ਇਹ ਉਹਦਾ ਬਿਰਦ ਹੈ, ਇਹ ਉਹਦਾ ਪ੍ਰਣ ਹੈ। ਜਿਹੜਾ ਸ਼ਰਨ ਆ ਗਿਆ ਉਹਨੂੰ ਗਲ ਲਾਉਣਾ, ਜਿਹੜਾ ਸ਼ਰਨ ਆ ਗਿਆ ਉਹਦੀ ਪਾਲਣਾ ਕਰਨੀ, ਉਹਦੀ ਪਰਵਰਿਸ਼ ਕਰਨੀ, ਉਹਨੂੰ ਰੱਖ ਲੈਣਾ,
ਸਰਣਾ।
ਇਹ ਅਕਾਲ ਪੁਰਖ ਦਾ ਬਿਰਦ ਹੈ। ਤੇ ਅਕਾਲ ਪੁਰਖ ਜੀ ਆਪਣੇ ਬਿਰਦ ਨੂੰ ਸੰਭਾਲਦੇ ਨੇ ਔਰ ਆਪਣੇ ਬਿਰਦ ਦੀ ਸੰਭਾਲ ਕਰਕੇ ਆਪਣੇ ਜਨਾਂ ਨੂੰ, ਆਪਣੇ ਸੇਵਕਾਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦੇ।
ਹਾਥ ਦੇ ਰਖ ਆਪਣੇ ਕੋ, ਸਾਸ ਸਾਸ ਪ੍ਰਤਪਾਲੇ।
ਇੱਥੇ ਹੀ ਬਸ ਨਹੀਂ, ਵਾਹਿਗੁਰੂ ਜੀ ਆਪਣੇ ਜਨਾਂ ਨੂੰ ਹੱਥ ਦੇ ਕੇ ਰੱਖ ਲੈਂਦੇ ਹਨ। ਹੱਥ ਦੇ ਰੱਖੈ ਆਪਣੇ ਕੋ, ਆਪਣਿਆਂ ਨੂੰ ਹੱਥ ਦੇ ਕੇ ਰੱਖਦੇ ਆ। ਜਿਵੇਂ ਭਾਈ ਜੋਗਾ ਸਿੰਘ ਦੀ ਰੱਖਿਆ ਕੀਤੀ, ਉਹ ਵੀ ਤਾਂ ਔਖੀ ਘੜੀ ਸੀ। ਸਿੱਖ ਆਪਣਾ ਧਰਮ ਡੋਲ ਸਕਦਾ ਸੀ, ਪਰ ਕਲਗੀਧਰ ਜੀ ਨੇ ਹੱਥ ਦੇ ਕੇ ਰੱਖ ਲਿਆ, ਆਪਣੇ ਸਿੱਖ ਦਾ ਧਰਮ ਨਹੀਂ ਡੋਲਣ ਦਿੱਤਾ, ਉਹਦਾ ਧਰਮ ਰੱਖ ਲਿਆ। ਇਹ ਮੇਰੇ ਸਾਹਿਬ ਦਾ ਆਦ ਜੁਗਾਦੀ ਸੁਭਾਅ ਹੈ, ਬਿਰਦ ਹੈ ਕਿ ਹੱਥ ਦੇ ਕੇ ਆਪਣੇ ਜਨਾਂ ਨੂੰ ਰੱਖ ਲੈਂਦੇ ਹਨ। ਜਿਵੇਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜਦੋਂ ਦੁਸ਼ਾਲੇ ਲੈ ਕੇ ਆਏ ਨੇ ਮਾਤਾ ਜੀ ਵਾਸਤੇ, ਤੇ ਪੱਟੀ ਦੇ ਲਾਗੇ ਜਦੋਂ ਪਹੁੰਚੇ, ਪਿੱਛੇ ਸਿਪਾਹੀਆਂ ਦੀ ਫੌਜ ਦੌੜਦੀ ਲੱਭਦੀ ਆ ਪਹੁੰਚੀ। ਉਹਨਾਂ ਤੋਂ ਬਚਣ ਲਈ ਬਲਦੇ ਹੋਏ ਭੱਠ ਵਿੱਚ ਭਾਈ ਬਿਧੀ ਚੰਦ ਸਾਹਿਬ ਪ੍ਰਵੇਸ਼ ਕਰ ਗਏ। ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਲਦੇ ਹੋਏ ਭੱਠ ਦਾ ਸੇਕ ਤੱਤੀ ਵਾ ਤੱਕ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਨਹੀਂ ਲੱਗਣ ਦਿੱਤੀ, ਵਾਲ ਨਹੀਂ ਵਿੰਗਾ ਹੋਣ ਦਿੱਤਾ। ਆਪਣੇ ਸਾਹਿਬ ਨੇ, ਪਾਤਸ਼ਾਹ ਨੇ ਆਪਣੇ ਸੇਵਕ ਦੀ ਰੱਖਿਆ ਕਰ ਲਈ। ਜਿਵੇਂ ਮੱਖਣ ਸ਼ਾਹ ਲੁਬਾਣੇ ਨੂੰ ਹੱਥ ਦੇ ਕੇ ਰੱਖਿਆ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ, ਇਸੇ ਤਰ੍ਹਾਂ ਸਾਹਿਬ ਜੀ ਆਪਣੇ ਜਨਾਂ ਨੂੰ ਆਪਣਾ ਹੱਥ ਦੇ ਕੇ ਰੱਖ ਲੈਂਦੇ ਹਨ ਔਰ ਸਵਾਸ ਸਵਾਸ ਆਪਣੇ ਸੇਵਕਾਂ ਦੀ ਪਾਲਣਾ ਕਰਦੇ ਨੇ। ਸਾਸ ਸਾਸ ਪ੍ਰਤਪਾਲੇ, ਸਵਾਸ ਸਵਾਸ ਮਹਾਰਾਜ ਜੀ ਆਪਣੇ ਸੇਵਕਾਂ ਦੀ ਪਰਵਰਿਸ਼ ਕਰਦੇ ਨੇ, ਆਪਣੇ ਸੇਵਕਾਂ ਦੀ ਪ੍ਰਤੀ ਏਕ ਜੀਵ ਦੀ ਪਾਲਣਾ। ਪ੍ਰਤਪਾਲੇ ਦਾ ਮਤਲਬ ਹੁੰਦਾ ਜੋ ਪ੍ਰਤੀ ਏਕ ਜੀਵ ਦੀ ਪਾਲਣਾ ਕਰਨੇ ਵਾਲਾ, ਜੋ ਪ੍ਰਤੀ ਏਕ ਜੀਵ ਦੀ ਪਾਲਣਾ ਕਰੇ ਉਹਨੂੰ ਕਹਿੰਦੇ ਨੇ ਪ੍ਰਤਪਾਲਕ। ਅਕਾਲ ਪੁਰਖ ਵਾਹਿਗੁਰੂ ਜੀ ਸੰਸਾਰ ਦੇ ਸਮਸਤ ਜੀਵਾਂ ਨੂੰ ਸਵਾਸ ਸਵਾਸ ਕਰਕੇ ਪਾਲਣ ਵਾਲੇ ਹਨ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ।
ਮੇਰਾ ਚਿੱਤ ਮੇਰੇ ਪ੍ਰਭੂ ਜੀ ਦੇ ਚਰਨਾਂ ਨਾਲ ਲੱਗ ਰਿਹਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਲੱਗਣਾ ਵੀ ਉੱਥੇ ਚਾਹੀਦਾ, ਕਿਉਂਕਿ ਮੂਲ ਹੀ ਉਹ ਹੈ, ਜੜ ਹੀ ਉਹ ਹੈ। ਸਾਡੇ ਸਾਰਿਆਂ ਦਾ ਮੂਲ ਜੜ ਕੌਣ ਹੈ? ਅਕਾਲ ਪੁਰਖ ਹੈ, ਪਰਮੇਸ਼ਰ ਹੈ। ਤੋ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਜੀ ਫਰਮਾਉਂਦੇ ਕਿ ਮੇਰੇ ਪ੍ਰਭੂ ਜੀ ਦੇ ਨਾਲ ਮੇਰਾ ਚਿੱਤ ਲੱਗਾ ਹੋਇਆ, ਮੇਰਾ ਹਿਰਦਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਹੈ।
ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ।
ਆਦਿ ਕਹਿੰਦੇ ਜਿਹੜਾ ਸਾਰੇ ਜਗਤ ਦਾ ਮੁੱਢ ਹੈ, ਜਿਹੜਾ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਅੰਤ ਨੂੰ ਵੀ ਰਹਿਣ ਵਾਲਾ ਹੈ, ਉਹੀ ਸਾਡਾ ਸਹਾਈ ਹੈ। ਪਹਿਲਾਂ ਵੀ ਸਾਡੀ ਸਹਾਇਤਾ ਉਸੇ ਨੇ ਕੀਤੀ, ਹੁਣ ਵੀ ਉਹ ਸਹਾਇਤਾ ਕਰ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡੀ ਸਹਾਇਤਾ ਕਰਨ ਵਾਲਾ ਸਾਡਾ ਮਦਦਗਾਰ ਉਹੀ ਹੈ। ਸਾਡਾ ਇਹੋ ਜਿਹਾ ਮਿੱਤਰ ਧੰਨ ਹੈ, ਧੰਨ ਹਮਾਰਾ ਮੀਤ, ਜਿਹੜਾ ਸਦਾ ਸਾਡੀ ਸਹਾਇਤਾ ਕਰਨ ਵਾਲਾ ਹੈ, ਸਦਾ ਸਾਡੀ ਰੱਖਿਆ ਕਰਨ ਵਾਲਾ ਹੈ, ਉਹ ਮਿੱਤਰ ਸਾਡਾ ਧੰਨ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਡਾ ਧੰਨ ਹੈ। ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ,
ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ,
ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ,
ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ।
ਉਹ ਮਿੱਤਰ ਸਾਡਾ ਧੰਨ ਹੈ, ਧੰਨ ਹੈ, ਧੰਨ ਹੈ।
ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ।
ਪਾਤਸ਼ਾਹ ਕਹਿੰਦੇ ਆਪਣੇ ਮਾਲਕ ਦੀ ਵਡਿਆਈ ਵੇਖ ਕੇ ਅਚਰਜ ਵਡਿਆਈ, ਜਿਹਦੀ ਵਡਿਆਈ ਅਚਰਜ ਹੈ, ਵਿਸਮਾਦ ਹੈ। ਦੁਨੀਆ ਦੇ ਲੋਕਾਂ ਦੀਆਂ ਵਡਿਆਈਆਂ ਕੀਤੀਆਂ ਜਾਂਦੀਆਂ, ਸੁਣੀਆਂ ਜਾਂਦੇ, ਬੜੇ ਬੜੇ ਲੋਕ ਨੇ ਇੱਕ ਦੂਜੇ ਦੇ ਸੋਹਿਲੇ ਗਾਈ ਜਾਂਦੇ ਨੇ, ਫਲਾਣਾ ਇੱਦਾਂ ਜੀ, ਅਮਕਾ ਇੱਦਾਂ, ਪਰ ਉਹਨਾਂ ਦੀਆਂ ਉਹਨਾਂ ਵਡਿਆਈਆਂ ਨੂੰ ਸੁਣ ਕੇ ਕੋਈ ਹੈਰਾਨ ਨਹੀਂ ਹੁੰਦਾ, ਕਿਉਂਕਿ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੰਨੇ ਕੁ ਪਾਣੀ ਵਿੱਚ ਹੈ। ਜਿੰਨੀ ਮਰਜ਼ੀ ਕਿਸੇ ਦੀ ਕੋਈ ਵਡਿਆਈ ਕਰੀ ਜਾਵੇ, ਪਤਾ ਤਾਂ ਹੁੰਦਾ ਹੀ ਹੈ। ਪਰ ਪਰਮੇਸ਼ਰ ਦੀ ਵਡਿਆਈ ਵਿੱਚ ਤੇ ਦੁਨੀਆ ਦੇ ਲੋਕਾਂ ਦੀ ਵਡਿਆਈ ਵਿੱਚ ਫਰਕ ਇਹ ਹੈ ਕਿ ਪਰਮੇਸ਼ਰ ਦੀ ਵਡਿਆਈ ਸੁਣ ਕੇ ਮਨ ਅਚਰਜ ਹੋ ਜਾਂਦਾ, ਮਨ ਅਚਰਜ ਹੋ ਜਾਂਦਾ, ਉਹਦੀ ਵਡਿਆਈ ਅਚਰਜ ਹੈ। ਉਹਦੀ ਅਚਰਜ ਵਡਿਆਈ ਨੂੰ ਦੇਖ ਕੇ ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ ਮੈਂ ਕਿ ਸਾਡਾ ਮਨ ਉਹ ਬਿਲਾਸ ਭਏ, ਖੇੜੇ ਵਿੱਚ ਆ ਗਿਆ। ਬਿਲਾਸ ਭਏ ਦਾ ਮਤਲਬ ਹੁੰਦਾ ਵੀ ਵਿਗਾਸ ਵਿੱਚ ਆ ਗਿਆ, ਆਨੰਦਿਤ ਹੋ ਗਿਆ।
ਮਨ ਬਿਲਾਸ ਭਏ ਸਾਹਿਬ ਕੇ, ਮੇਰੇ ਮਾਲਕ ਦੇ ਸਾਹਿਬ ਦੇ ਬਿਲਾਸ ਵੇਖ ਕੇ, ਉਹਦੀ ਵਡਿਆਈ ਵੇਖ ਕੇ ਮੇਰਾ ਮਨ ਅਚਰਜ ਹੋ ਗਿਆ ਹੈ।
ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਉਸ ਹਰੀ ਨੂੰ ਸਿਮਰ, ਉਹਦਾ ਸਿਮਰਨ ਕਰ ਕਰਕੇ ਆਨੰਦਿਤ ਹੋ ਜਾ। ਉਹ ਪ੍ਰਭੂ ਐਸਾ ਸਮਰੱਥ ਦੇਵ ਹੈ ਕਿ ਜਦੋਂ ਉਹਦਾ ਸਿਮਰਨ ਕਰੇਗਾ, ਉਹਦਾ ਭਜਨ ਕਰੇਗਾ, ਤਾਂ ਉਹ ਤੇਰੀ ਪੈਜ ਰੱਖੇਗਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪੈਜ ਰੱਖਣ ਵਾਲਾ ਹੈ, ਉਹ ਪਰਦੇ ਕੱਜਣ ਵਾਲਾ ਹੈ। ਦੁਨੀਆ ਦੇ ਲੋਕ ਇੱਕ ਦੂਜੇ ਦੇ ਪਰਦੇ ਲਾਹੁੰਦੇ ਹਨ, ਪਰਮੇਸ਼ਰ ਪਰਦੇ ਕੱਜਣ ਵਾਲਾ, ਪਰਦੇ ਕੱਜ ਹੈ। ਨਿਮਾਣਿਆ ਨਿਤਾਣਿਆ ਔਗਣਿਆਰਿਆਂ ਦੇ ਪਰਦੇ ਕੱਜਣ ਵਾਲਾ ਪਰਮੇਸ਼ਰ। ਹੇ ਭਾਈ, ਜਿਹੜਾ ਉਹ ਪੂਰਨ ਪੈਜ ਰੱਖਣ ਵਾਲਾ ਅਕਾਲ ਪੁਰਖ, ਉਹਨੂੰ ਸਿਮਰੋ, ਉਹਦੀ ਆਰਾਧਨਾ ਕਰੋ, ਉਹਦਾ ਭਜਨ ਕਰੋ।